SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਬਿਕਰਮ ਮਜੀਠੀਆ ਹੋਰਾਂ ਦੀ ਗੱਲ ਕਰਦੇ ਹਾਂ ਜੀ। ਸੱਤ ਦਿਨਾਂ ਦੇ ਰਿਮਾਂਡ ਦੇ ਉੱਪਰ ਨੇ ਬਿਕਰਮ ਮਜੀਠੀਆ ਹੋਰੀ।
ਬਿਲਕੁਲ ਜੀ, ਆਪਾਂ ਕੱਲ੍ਹ ਵੀ ਖਬਰ ਸਾਂਝੀ ਕੀਤੀ ਸੀ SadeAala radio ਦੇ ਉੱਤੇ ਕਿ Bikram Singh Majithia ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਤੇ ਵਿਜੀਲੈਂਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ ਪੰਜ ਸੌ ਤੇ ਚਾਲੀ ਕਰੋੜ ਰੁਪਈਏ ਦੀ ਜਾਇਦਾਦ ਦੇ ਮਾਮਲੇ ਦੇ ਵਿੱਚ, ਜਿਹੜੀ ਕਿ ਇਹਨਾਂ ਨੇ ਆਮਦਨ ਦੇ ਵਸੀਲਿਆਂ ਤੋਂ ਵੱਧ ਬਣਾਈ ਆ, ਜਿਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਇਹਨਾਂ ਦੀਆਂ ਜਿਹੜੀਆਂ ਟ੍ਰਾਂਜੈਕਸ਼ਨ ਆ ਵੀ ਇੱਧਰੋਂ ਉੱਧਰ ਤੇ ਉੱਧਰੋਂ ਇੱਧਰ ਪੈਸਾ ਜਿਹੜਾ ਖਾਤਿਆਂ ਦੇ ਵਿੱਚੋਂ ਗਿਆ, ਕੰਪਨੀਆਂ ਦੇ ਵਿੱਚ ਕਿਸ ਤਰੀਕੇ ਨਾਲ ਕਥਿਤ ਗੜਬੜੀ ਕੀਤੀ ਆ। ਸੋ ਆਹ ਗੱਲਾਂ ਦੇ ਕਰਕੇ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਸੋ ਕੱਲ੍ਹ Bikram Singh Majithia ਨੂੰ ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਬਾਰਾਂ ਦਿਨ ਦਾ ਰਿਮਾਂਡ ਮੰਗਿਆ ਸੀ। ਇਹ ਵੀ ਪਤਾ ਲੱਗਾ ਜੀ ਕਿ ਵਕੀਲਾਂ ਨੇ ਕਾਫੀ ਬਹਿਸ ਕੀਤੀ ਆ ਤੇ ਬਾਰਾਂ ਦਿਨ ਦਾ ਰਿਮਾਂਡ ਮੰਗਣ ਦੇ ਬਾਵਜੂਦ ਅਦਾਲਤ ਨੇ ਸੱਤ ਦਿਨ ਦਾ ਰਿਮਾਂਡ ਦਿੱਤਾ ਮਜੀਠੀਆ ਦਾ। ਸੋ ਇਹ ਹੁਣ ਮਾਮਲੇ ਦੀ ਸੁਣਵਾਈ ਦੋ ਜੁਲਾਈ ਨੂੰ ਫੇਰ ਹੋਊਗੀ। ਹੁਣ ਇਹਨਾਂ ਸੱਤਾਂ ਦਿਨਾਂ ਦੇ ਵਿੱਚ Bikram Singh Majithia ਦੇ ਕੋਲੋਂ ਕੀ ਕੀ ਖੁਲਾਸੇ ਕਰਵਾਏ ਜਾਂਦੇ ਆ, ਉਹ ਕੀ ਕੀ ਬਿਆਨ ਕਰਦੇ ਆ, ਇਹ ਵਕਤ ਨੇ ਦੱਸਣਾ ਹੈਗਾ। ਪਰ ਇਹ ਮਾਮਲਾ ਸਿਆਸੀ ਸਰਗਰਮੀ ਦਾ ਸਭ ਤੋਂ ਵੱਡਾ ਕੇਂਦਰ ਬਣ ਗਿਆ Punjab ਦੇ ਵਿੱਚ। ਭਾਵੇਂ ਅਕਾਲੀ ਦਲ ਆ, ਚਲੋ ਉਹਨਾਂ ਨੇ ਤਾਂ ਆਪਦੇ ਆਗੂ ਦੇ ਬਾਬਤ ਇਹ ਗੱਲ ਕਹਿਣੀ ਆ ਵੀ ਭਾਈ ਧੋਖਾ ਤੇ ਧੱਕਾ ਕੀਤਾ ਜਾ ਰਿਹਾ, ਸਰਕਾਰ ਬਦਲਾ ਲਊ ਕਾਰਵਾਈ ਕਰਦੀ ਆ, ਪਰ ਦੂਜੇ ਪਾਸੇ ਕਾਂਗਰਸ ਦੇ ਵੱਲੋਂ ਵੀ, ਬੀਜੇਪੀ ਦੇ ਵੱਲੋਂ ਵੀ ਤੇ ਹੋਰ ਸਿਆਸੀ ਧਿਰਾਂ ਦੇ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ Bikram Singh Majithia ਨੂੰ ਫਸਾਇਆ ਜਾ ਰਿਹਾ, ਕਿਉਂਕਿ ਐਸ I T ਦਾ ਪੁਰਾਣਾ ਕੇਸ ਆ ਜਿਹੜਾ ਨਸ਼ੇ ਦੇ ਮਾਮਲੇ 'ਚ, ਉਹਦੇ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਨਹੀਂ। ਇਹਨਾਂ ਨੇ ਐਸ I T ਕਦੇ ਬਦਲਤੀ, ਕਦੇ ਉਹ ਕਰਤਾ, ਕਦੇ ਉਹ ਕਰਤਾ, ਆਹ ਕਰੀ ਗਏ, ਪਰ ਸਿੱਟਾ ਕੀ ਨਿਕਲਿਆ। ਸੋ ਇਹ ਸਾਰੀਆਂ ਗੱਲਾਂ ਐਸੀਆਂ ਨੇ ਜਿਨ੍ਹਾਂ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ। ਹੁਣ ਗੱਲ ਇਸ ਥਾਂ ਦੇ ਉੱਤੇ ਟਿਕੀ ਆ ਵੀ ਜੇ ਇਹਨਾਂ ਦੇ ਕੋਲ ਕੋਈ ਸਬੂਤ ਦੀ ਘਾਟ ਹੋਈ, ਜੇ ਮੰਨ ਲਓ ਅਦਾਲਤ ਦੇ ਵਿੱਚੋਂ ਕੋਈ ਨੁਕਸਾਨ ਨਾ ਹੋਇਆ, ਮਜੀਠੀਆ ਹੋਰੀ ਬਚ ਨਿਕਲੇ, ਤੇ ਫਿਰ ਇਹਦੇ ਵਿੱਚ ਸਰਕਾਰ ਦੀ ਕਿਰਕਿਰੀ ਬਹੁਤ ਹੋਣੀ ਆ। ਕਿਉਂਕਿ ਜਿਹੜਾ ਪਹਿਲਾ ਨਸ਼ਾ ਵਾਲਾ ਮਾਮਲਾ ਸੀ ਉਹਦੇ ਵਿੱਚ Bikram Singh Majithia ਨੂੰ ਵਾਰ-ਵਾਰ ਬੁਲਾਇਆ ਪਟਿਆਲੇ, ਉਹ ਗਏ ਮਿਲਣ ਦੇ ਲਈ, ਪਰ ਇਹਦੇ ਵਿੱਚੋਂ ਕੋਈ ਸਿੱਟਾ ਨਹੀਂ ਨਿਕਲਿਆ। ਉਹ ਗੱਲ ਉੱਥੇ ਦੀ ਉੱਥੇ ਖੜੀ ਆ, ਅਦਾਲਤ ਦੇ ਵੱਲੋਂ ਰਾਹਤ ਦਿੱਤੀ ਗਈ ਆ। ਹੁਣ ਲੋਕਾਂ ਨੇ ਇਹ ਵੀ ਪੁੱਛਣਾ ਸ਼ੁਰੂ ਕੀਤਾ ਵੀ ਕੀ ਤੁਸੀਂ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਹੁਣ ਤੇ ਜਾਂ ਫਿਰ ਨਸ਼ੇ ਦੇ ਮਾਮਲੇ 'ਚ? ਜੇ ਨਸ਼ੇ ਵਾਲੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਤੇ ਪਹਿਲਾਂ ਜਦੋਂ ਮਜੀਠੀਆ ਨਸ਼ੇ ਦਾ ਤਸਕਰ ਹੈ, ਕੇਜਰੀਵਾਲ ਹੋਰੀ ਇਹ ਗੱਲ ਕਹਿੰਦੇ ਹੁੰਦੇ ਸੀ, ਤੇ ਫਿਰ ਭਾਈ ਉਸ ਤੋਂ ਬਾਅਦ ਉਹਨਾਂ ਨੇ ਇਸ ਗੱਲ ਦੇ ਉੱਤੇ ਲਿਖਤੀ ਮਾਫੀ ਵੀ ਮੰਗੀ ਆ।
ਜੇ ਉਦੋਂ ਲਿਖਤੀ ਮਾਫੀ ਮੰਗੀ ਆ ਤੇ ਫਿਰ ਨਸ਼ੇ ਵਾਲਾ ਮਾਮਲਾ ਹੁਣ ਕਿਵੇਂ ਆ ਗਿਆ? ਸੋ ਆਹ ਗੱਲਾਂ ਨੇ ਜਿਹੜੀਆਂ ਲੋਕਾਂ ਨੇ ਕੀਤੀਆਂ ਹੈਗੀਆਂ, ਪਤਾ ਨਹੀਂ ਵਿੱਚੋਂ ਕੀ ਨਿਕਲਣਾ। ਹੁਣ ਤਾਂ ਅਦਾਲਤ ਦੇ ਉੱਤੇ ਡਿਪੈਂਡ ਕਰਦੀ ਗੱਲ ਹੈ। ਜੇ ਮੰਨ ਲਓ ਮਜੀਠੀਏ ਦਾ ਕੋਈ ਨੁਕਸਾਨ ਨਾ ਹੋਇਆ, ਜੇ ਅਦਾਲਤ ਦੇ ਵਿੱਚ ਲਾਏ ਗਏ ਦੋਸ਼ਾਂ ਨੂੰ ਵਿਜੀਲੈਂਸ ਸਾਬਤ ਨਾ ਕਰ ਸਕੀ, ਤਾਂ ਮਤਲਬ ਇਹ ਹੈ ਜੀ ਕਿ ਮਜੀਠੀਏ ਦਾ ਕੱਦ ਹੋਰ ਵਧੂਗਾ ਤੇ ਇਹ ਗੱਲ ਬੜੀ ਕਲੀਅਰ ਹੋ ਜਾਊਗੀ ਵੀ ਭਾਈ ਇਹ ਤਾਂ ਸਿਰਫ ਤੇ ਸਿਰਫ ਫਸਾਉਣਾ ਚਾਹੁੰਦੇ ਆ ਤੇ ਸੱਚਾਈ ਵਿੱਚ ਕੁਝ ਵੀ ਹੈ ਨਹੀਂ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਵਿਰੋਧੀ ਪਾਰਟੀਆਂ ਵੀ ਤਾਂ ਮਜੀਠੀਆ ਸਾਹਿਬ ਦੇ ਹੱਕ ਦੇ ਵਿੱਚ ਆ ਗਈਆਂ ਨੇ।
ਹਾਂ ਬਿਲਕੁਲ ਜੀ, ਵਿਰੋਧੀ ਪਾਰਟੀਆਂ ਨੇ ਜਿਹੜੀਆਂ ਉਹ ਭਾਵੇਂ ਬੀਜੇਪੀ ਆ, ਭਾਵੇਂ ਕਾਂਗਰਸ ਆ ਤੇ ਭਾਵੇਂ ਕੋਈ ਹੋਰ ਧਿਰ ਆ, ਤੇ ਉਹਨਾਂ ਦੇ ਵੱਲੋਂ ਵੀ ਇਹਨਾਂ ਦੇ ਪੱਖ ਦੇ ਵਿੱਚ ਗੱਲ ਕਹੀ ਗਈ ਆ। ਹੁਣ ਤਾਂ ਆਮ ਆਦਮੀ ਪਾਰਟੀ ਦੇ ਵੀ ਕੁਝ ਨੇਤਾ ਇਹਨਾਂ ਦੇ ਪੱਖ ਦੇ ਵਿੱਚ ਆ, ਕਿਉਂਕਿ ਆਪਾਂ ਕੱਲ੍ਹ ਵੀ SadeAala ਰੇਡੀਓ ਤੇ ਗੱਲ ਕੀਤੀ ਸੀ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਹੈਗੇ ਤਾਂ ਦੇਖੋ ਆਮ ਆਦਮੀ ਪਾਰਟੀ ਦੇ ਵਿਧਾਇਕ ਆ ਨਾ, ਪਰ ਮਜੀਠੀਆ ਦੇ ਹੱਕ ਦੇ ਵਿੱਚ ਉਹ ਵੀ ਬੋਲੇ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਜੀ ਕਿ ਮੈਂ ਸਿਧਾਂਤਕ ਤੌਰ ਤੇ ਬੋਲ ਰਿਹਾ, ਉੱਦਾਂ ਮੇਰਾ ਕੋਈ ਲੈਣ ਦੇਣ ਨਹੀਂ ਗਾ। ਕਿਉਂਕਿ ਦੇਖੋ ਜਿਸ ਤਰੀਕੇ ਨਾਲ ਤੁਸੀਂ ਜਾ ਕੇ ਛਾਪੇ ਮਾਰਦੇ ਹੋ, ਜਿਸ ਤਰੀਕੇ ਨਾਲ ਔਰਤਾਂ ਦੀ ਇਸ ਵੇਲੇ ਤੁਸੀਂ ਕਰਦੇ ਕਿਰਕਰੀ ਕਰਦੇ ਹੋ, ਔਰਤਾਂ ਦੇ ਖਿਲਾਫ ਚੱਲਦੇ ਹੋ, ਤੁਸੀਂ ਔਰਤਾਂ ਨਾਲ ਬਦਸਲੂਕੀ ਕਰਦੇ ਹੋ, ਉਹਨਾਂ ਨੇ ਕਿਹਾ ਸੀ ਜੀ ਕਿ ਮੈਂ ਇਸ ਗੱਲ ਦੇ ਖਿਲਾਫ ਹਾਂ। ਖੈਰ ਅਗਲੀ ਗੱਲ ਇਹ ਜੀ ਕਿ ਪ੍ਰਤਾਪ ਸਿੰਘ ਬਾਜਵਾ ਨੇ, ਸੁਨੀਲ ਜਾਖੜ ਨੇ, ਸੁਖਪਾਲ ਸਿੰਘ ਖਹਿਰਾ ਨੇ ਤੇ ਹੋਰ ਬਹੁਤ ਸਾਰੇ ਨੇਤਾਵਾਂ ਨੇ ਇਹ ਗੱਲ ਕਹੀ ਆ ਵੀ ਇਹ ਧੋਖਾ ਤੇ ਧੱਕਾ ਕੀਤਾ ਜਾ ਰਿਹਾ। ਉਹ ਕਹਿੰਦੇ ਵੀ ਦੇਖੋ ਮਜੀਠੀਆ ਹੋਰੀ ਤਾਂ ਪਹਿਲਾਂ ਹੀ ਇਹ ਗੱਲ ਕਹਿੰਦੇ ਆ ਕਿ ਇਹਨਾਂ ਨੇ ਮੈਨੂੰ ਇੱਕ ਅੱਧੇ ਹੋਰ ਝੂਠੇ ਕੇਸ ਦੇ ਵਿੱਚ ਫਸਾਉਣਾ, ਪਹਿਲੇ ਕੇਸ ਦੇ ਵਿੱਚ ਇਹਨਾਂ ਦਾ ਵੱਟਿਆ ਕੁਝ ਨਹੀਂ ਗਿਆ। ਤੇ ਉਹ ਕਹਿੰਦੇ ਜੀ ਆਹ ਤੁਹਾਡੇ ਸਾਹਮਣੇ ਸਬੂਤ ਆ, ਇਹ ਸਬੂਤ ਇਸ ਤੋਂ ਵੱਡਾ ਕਿਹੜਾ ਸਬੂਤ ਹੋ ਸਕਦਾ? ਉਹ ਕਹਿੰਦੇ ਵੀ ਇਹਨਾਂ ਦੇ ਕੋਲੇ ਪਿੜ ਪੱਲੇ ਹੁਣ ਕੁਝ ਨਹੀਂ ਗਾ, ਇਸ ਕਰਕੇ ਇਹ ਜਿਹੜੇ ਆਪਦੇ ਸਿਆਸੀ ਸ਼ਰੀਕਾਂ ਨੂੰ ਫਸਾਉਣ ਦੇ ਲਈ ਹਰ ਰੋਜ਼ ਕੁਝ ਨਾ ਕੁਝ ਐਸਾ ਸੋਚਦੇ ਆ ਵੀ ਯਾਰ ਆਪਾਂ ਇਹਨੂੰ ਚੱਕ ਲਈਏ, ਯਾਰ ਆਪਾਂ ਇਹਨੂੰ ਚੱਕ ਲਈਏ, ਹੁਣ ਆਪਾਂ ਇਹਨੂੰ ਸਬਕ ਸਿਖਾ ਦਈਏ, ਆਹ ਆਪਣੇ ਖਿਲਾਫ ਬੋਲਦਾ ਆਪਾਂ ਇਹਨੂੰ ਨੁਕਰੇ ਲਾ ਦਈਏ। ਉਹ ਕਹਿੰਦੇ ਵੀ ਹੁਣ ਇਹਨਾਂ ਦੀਆਂ ਇੱਛਾਵਾਂ ਤੇ ਕੋਸ਼ਿਸ਼ਾਂ ਸਿਰਫ ਇਹ ਆ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਬਣਦਾ ਕੀ ਆ। ਪਰ ਗੱਲ ਇਹ ਹੈ ਜੀ ਕਿ ਇਸ ਵੇਲੇ ਵਿਰੋਧੀ ਇਕਜੁੱਟ ਆ। ਚਲੋ ਅਕਾਲੀ ਦਲ ਦੇ ਆਗੂ ਤਾਂ ਬੋਲਣ, ਇਹ ਤਾਂ ਆਪਾਂ ਮੰਨਦੇ ਆ ਵੀ ਭਾਈ ਇਹਨਾਂ ਨੇ ਹੋਰ ਵਿਚਾਰੇ ਉਹਨਾਂ ਨੇ ਤਾਂ ਆਪਦੇ ਆਗੂ ਦੇ ਹੱਕ 'ਚ ਬੋਲਣਾ ਹੀ ਆ, ਕਿਉਂਕਿ ਲੰਘੇ ਕੱਲ੍ਹ ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਉਹ ਵਿਜੀਲੈਂਸ ਆਫਿਸ ਦੇ ਵੱਲ ਗਏ ਸੀ, ਪਰ ਉਹਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ। ਫਿਰ ਅਗਲੀ ਗੱਲ ਆ ਗਈ ਸਾਹਮਣੇ ਵੀ ਭਾਈ ਇਸ ਤੋਂ ਇਲਾਵਾ ਜਿਹੜੇ ਅਰਸ਼ਦੀਪ ਸਿੰਘ ਕਲੇਰ ਆ ਤੇ ਉਹਨਾਂ ਦੇ ਨਾਲ ਵੀ ਸੰਪਰਕ ਨਹੀਂ ਹੋਣ ਦਿੰਦੇ ਗੇ। ਸੋ ਇਹ ਜੀ ਕਿ ਅਕਾਲੀ ਆਗੂਆਂ ਨੇ ਕੱਲ੍ਹ ਜਾਂ ਵਰਕਰਾਂ ਨੇ ਕੱਲ੍ਹ ਵੱਡੇ ਪੱਧਰ ਦੇ ਉੱਤੇ ਕਹਿੰਦੇ ਵੀ ਉਦੋਂ ਮਜੀਠੀਆ ਦੇ ਹੱਕ ਦੇ ਵਿੱਚ ਨਾਅਰੇ ਲਾਏ ਆ ਜਦੋਂ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨ ਲੱਗੇ ਸੀ। ਫਿਰ ਉਸ ਤੋਂ ਬਾਅਦ ਕਈਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ। ਸੋ ਇੱਦਾਂ ਦਾ ਵੇਰਵਾ ਹਰ ਰੋਜ਼ ਸਾਹਮਣੇ ਆਉਣਾ ਸ਼ੁਰੂ ਹੋ ਗਿਆ ਜੀ ਹੁਣ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਜੇ ਗੱਲ ਕਰੀਏ ਆਪਾਂ ਆਮ ਆਦਮੀ ਪਾਰਟੀ ਦੀ ਜਾਂ ਸਰਕਾਰ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਵੱਲੋਂ ਸਾਰੇ ਹਲਕਿਆਂ ਦੇ ਇੰਚਾਰਜ ਨਿਯੁਕਤ ਕਰ ਦਿੱਤੇ ਗਏ ਨੇ।
ਹਾਂ ਬਿਲਕੁਲ ਜੀ, ਦੇਖੋ ਸਾਰੀਆਂ ਸਿਆਸੀ ਪਾਰਟੀਆਂ ਦੇ ਕੋਲੇ ਨਾ ਆਪੋ ਆਪਣੇ ਬੰਦੇ ਐਡਜਸਟ ਕਰਨ ਦੇ ਲਈ ਕੁਝ ਕੁ ਪੋਸਟਾਂ ਹੁੰਦੀਆਂ। ਇੱਥੇ ਕਿਹੜਾ ਕੋਈ ਤਨਖਾਹ ਮਿਲਦੀ ਹੁੰਦੀ, ਪਰ ਗੱਲ ਇਹ ਵੀ ਹਰ ਪਾਰਟੀ ਚਾਹੁੰਦੀ ਆ ਵੀ ਭਾਈ ਜਿਹੜੇ ਬੰਦੇ ਸਾਡੇ ਨਾਲ ਤੁਰੇ ਫਿਰਦੇ ਰਹੇ ਆ ਉਹਨਾਂ ਨੂੰ ਥੋੜ੍ਹੀ ਜਿਹੀ ਪੂਛ ਆ ਜਿਹੜੀ ਉਹ ਸੋਹਣੀ ਲੱਗੇ ਆਪਦੀ, ਵੀ ਭਾਈ ਪੂਛ ਵਧੀਆ ਜਿਹੀ ਲਾ ਦਈਏ ਉਹਨਾਂ ਦੇ। ਕਿਸੇ ਨੂੰ ਕੋਈ ਅਹੁਦਾ ਦੇ ਦਿਓ, ਕਿਸੇ ਨੂੰ ਕੋਈ ਅਹੁਦਾ ਦੇ ਦਿਓ, ਫਿਰ ਉਹ ਬੰਦੇ ਥੋੜ੍ਹੇ ਜਿਹੇ ਚਾਅ ਜਿਹੇ 'ਚ ਤੁਰੇ ਫਿਰਦੇ ਰਹਿੰਦੇ ਆ ਵੀ ਮੈਂ ਕਿਹੜਾ ਘੱਟ ਆ, ਮੈਂ ਕਿਹੜਾ ਘੱਟ ਆ, ਮੈਂ ਛਾਜੂ, ਮੈਂ ਆਹ ਕਰ ਦੂੰ, ਇਸ ਤਰੀਕੇ ਦੇ ਨਾਲ। ਪਰ ਜਾਣਕਾਰੀ ਇੱਕ ਤਾਜ਼ਾ ਇਹ ਪ੍ਰਾਪਤ ਹੋਈ ਆ ਵੀ ਹੁਣ ਇਹਨਾਂ ਨੇ ਵੀ ਯਾਨੀ ਕਿ ਜਿਹੜੀ ਹੈਗੀ ਆਮ ਆਦਮੀ ਪਾਰਟੀ, ਉਹਨਾਂ ਨੇ ਆਪਣੇ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਜ਼ਿਲ੍ਹਾ ਸੰਗਠਨ ਇੰਚਾਰਜ ਲਾਤੇ ਆ ਵੀ ਹਾਂ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਭਾਈ ਤੁਹਾਨੂੰ ਅਸੀਂ ਇਸ ਰੁਤਬਿਆਂ ਦੇ ਉੱਤੇ ਐਡਜਸਟ ਕਰ ਦਿੰਦੇ ਹਾਂ। ਸੋ ਗੱਲ ਇਹ ਜੀ ਕਿ ਜਿਵੇਂ ਇੱਕ ਸੌ ਸਤਾਰਾਂ ਦਾ ਜ਼ਿਕਰ ਕਰਨ ਲੱਗ ਪਿਆ ਤੇ ਫਿਰ ਤਾਂ ਇਹ ਬਹੁਤ ਲੰਮਾ ਸਮਾਂ ਲੱਗ ਜਾਣਾ, ਪਰ ਇਹਨਾਂ ਨੇ ਆਪਣੇ ਹਲਕਾ ਇੰਚਾਰਜ ਵੀ ਨਿਯੁਕਤ ਕੀਤੇ ਆ, ਜ਼ਿਲ੍ਹਾ ਇੰਚਾਰਜ ਵੀ ਨਿਯੁਕਤ ਕੀਤੇ ਆ, ਇਹਨਾਂ ਨੇ ਆਪਣੇ ਬੰਦੇ ਆ ਜਿਹੜੇ ਉਹ ਐਡਜਸਟ ਕਰਨੇ ਸ਼ੁਰੂ ਕੀਤੇ ਆ। ਬੜੇ ਲੰਮੇ ਸਮੇਂ ਤੋਂ ਇਹ ਚਰਚਾ ਚੱਲਦੀ ਵੀ ਯਾਰ ਅਸੀਂ ਤਾਂ ਹੈਗੇ ਸਿਰਫ ਕੰਧਾਂ ਤੇ ਪੋਸਟਰ ਲਾਉਣ ਵਾਲੇ। ਸੋ ਇਸ ਕਰਕੇ ਵੀ ਜਿਹੜੇ ਬੰਦੇ ਨੂੰ ਜਿੱਥੇ ਐਡਜਸਟ ਕੀਤਾ ਜਾ ਸਕਦਾ ਉਹਨੂੰ ਇਹ ਕਰਨ ਤੇ ਲੱਗੇ ਹੋਏ ਆ। ਸੋ ਚੰਗੀ ਗੱਲ ਹੈ ਜੀ। ਦੇਖੋ ਬਾਕੀ ਵੀ ਆਉਂਦਾ ਸਮਾਂ ਦੱਸੂਗਾ ਵੀ ਇਹਦੇ ਨਾਲ ਪਾਰਟੀ ਕਿੰਨੀ ਕੁ ਮਜ਼ਬੂਤ ਹੁੰਦੀ ਆ। ਕਈ ਵਾਰੀ ਇਸ ਤੋਂ ਉਲਟ ਵੀ ਹੋ ਜਾਂਦਾ ਵੀ ਇਹ ਚਾਹੁੰਦੇ ਹੁੰਦੇ ਪਾਰਟੀ ਨੂੰ ਮਜ਼ਬੂਤ ਕੀਤਾ ਜਾਵੇ, ਪਰ ਵਿੱਚੋਂ ਕੋਈ ਖਬਰ ਇਹ ਆ ਜਾਂਦੀ ਆ ਵੀ ਭਾਈ ਇਹਨਾਂ ਦੇ ਵਿਧਾਇਕ ਆ ਜਿਹੜਾ ਉਹਦੇ ਨਾਲ ਬਣਦੀ ਨਹੀਂ ਇੰਚਾਰਜ ਦੀ, ਉੱਥੇ ਟਿਕਟ ਦਾ ਰੌਲਾ ਪੈ ਗਿਆ, ਫਲਾਂ ਹੋ ਗਿਆ, ਢੀਂਗ ਹੋ ਗਿਆ। ਪਰ ਆਮ ਆਦਮੀ ਪਾਰਟੀ ਜਿਹੜੀ ਉਹਨੇ ਡੇਢ ਸਾਲ ਪਹਿਲਾਂ ਹੀ ਆਪਣੀ ਤਿਆਰੀ ਖਿੱਚ ਕੇ ਰੱਖੀ ਆ। ਡੇਢ ਸਾਲ ਪਹਿਲਾਂ ਹੀ ਇਹਨਾਂ ਨੇ ਆਪਦਾ ਕੰਮ ਸ਼ੁਰੂ ਕਰਤਾ ਵੀ ਭਾਈ ਅਸੀਂ ਹੁਣ ਆਹ ਕੁਝ ਕਰਾਂਗੇ ਤੇ ਅਸੀਂ ਸਾਡੀ ਨੀਤੀ ਆਹ ਹੈਗੀ ਆ, ਤੇ ਇਸ ਕਰਕੇ ਇਹ ਡੇਢ ਸਾਲ ਪਹਿਲਾਂ ਹੀ ਆਪਦੀਆਂ ਅਗਾਊਂ ਤਿਆਰੀਆਂ ਕਰ ਰਹੇ ਆ ਵੀਹ ਸੌ ਸਤਾਈ ਦੇ ਮੱਦੇਨਜ਼ਰ। ਤੇ ਜਿਹੜੀਆਂ ਦੋ ਸੀਟਾਂ ਜਿੱਤ ਗਈਆਂ, ਇੱਕ ਗੁਜਰਾਤ ਦੇ ਵਿੱਚ ਤੇ ਇੱਕ ludhiana ਪੱਛਮੀ ਵਾਲੀ ਜ਼ਿਮਨੀ ਚੋਣ ਵਿਧਾਨ ਸਭਾ ਦੀ, ਇਹਦੇ ਕਰਕੇ ਵੀ ਪਾਰਟੀ ਹੁਣ ਉਤਸ਼ਾਹ ਦੇ ਵਿੱਚ ਹੈ ਜੀ।
ਜੀ ਤੇ ਟਹਿਣਾ ਸਾਹਿਬ, ਸਤੇਂਦਰ ਜੈਨ ਤੇ ਸੌਰਵ ਭਾਰਦਵਾਜ ਦੇ ਉੱਤੇ ਕਹਿੰਦੇ ਕਿ ਪਰਚਾ ਦਰਜ ਹੋਇਆ, ਕਾਹਦਾ ਪਰਚਾ ਹੋਇਆ ਜੀ ਦਰਜ?
ਇਹ ਜੀ ਇਹਨਾਂ ਦੇ ਉੱਤੇ ਪਰਚਾ ਦਰਜ ਹੋਇਆ ਹੈਗਾ ਬਈ ਵਿੱਤੀ ਬੇਨਿਯਮੀਆਂ ਦਾ ਤੇ ਸਰਕਾਰੀ ਖਜ਼ਾਨੇ ਨੂੰ ਰਗੜਾ ਲੱਗਣ ਦਾ ਤੇ ਕੁਝ ਕੁ ਹੋਰ ਇਸ ਤਰੀਕੇ ਦੀਆਂ ਗੱਲਾਂ, ਕਿਉਂਕਿ ਦੇਖੋ ਸਤੇਂਦਰ ਜੈਨ ਹੋਰੀ ਵੀ ਸਾਬਕਾ ਮੰਤਰੀ ਆ, ਸੌਰਵ ਭਾਰਦਵਾਜ ਹੋਰਾਂ ਦੇ ਕੋਲੇ ਵੀ ਚੰਗੇ ਰੁਤਬੇ ਰਹੇ ਆ। ਸੋ ਇਹਨਾਂ ਦੇ ਉੱਤੇ ਹੁਣ ਪਰਚਾ ਦਰਜ ਕੀਤਾ ਗਿਆ ਐਂਟੀ ਕਰਪਸ਼ਨ ਬਿਊਰੋ ਦੇ ਵੱਲੋਂ, ਏ ਸੀ ਬੀ ਦੇ ਵੱਲੋਂ। ਤੇ ਪਰਚਾ ਇਸ ਕਰਕੇ ਦਰਜ ਕੀਤਾ ਗਿਆ ਕਿ ਭਾਈ ਇਹਨਾਂ ਨੇ ਜਦੋਂ ਸਰਕਾਰ ਸੀ ਇਹਨਾਂ ਦੀ ਤੇ ਉਸ ਵੇਲੇ ਸਿਹਤ ਵਿਭਾਗ ਦੇ ਵਿੱਚ, ਸਿਹਤ ਸੇਵਾਵਾਂ ਦੇ ਵਿੱਚ ਆਰਥਿਕ ਤੌਰ ਦੇ ਉੱਤੇ ਅਵੇਸਲਾਪਣ ਵਰਤਿਆ, ਜਿਹਦੇ ਕਰਕੇ ਸਰਕਾਰੀ ਖਜ਼ਾਨੇ ਦਾ ਨੁਕਸਾਨ ਹੋਇਆ। ਵਿੱਚ ਇਹਦੇ ਇਹ ਗੱਲ ਕਹੀ ਗਈ ਹੈ ਵੀ ਜਦੋਂ ਉੱਥੇ ਹਸਪਤਾਲਾਂ ਦਾ ਕੋਈ ਮੁਰੰਮਤ ਕਰਨੀ ਸੀ, ਕੋਈ ਨਵੀਨੀਕਰਨ ਕਰਨਾ ਸੀ, ਕੋਈ ਨਵੇਂ ਬਣਾਉਣੇ ਸੀ, ਤੇ ਉਸ ਵੇਲੇ ਜੋ ਬਜਟ ਸੀ ਉਸ ਬਜਟ ਤੋਂ ਓਵਰ ਹੋਇਆ ਸਭ ਕੁਝ। ਉਹ ਕਿਉਂ ਹੋਇਆ? ਕਿਉਂਕਿ ਉਹ ਕਹਿੰਦੇ ਜੀ ਇਹਦੇ ਪਿੱਛੇ ਵਜ੍ਹਾ ਇਹ ਆ ਵੀ ਇਹਨਾਂ ਨੇ ਗਲਤ ਕੀਤਾ ਜੀ ਕਿ ਜਿਹੜਾ ਆਪਦੇ ਰੁਤਬੇ ਨੂੰ, ਆਪਦੇ ਅਹੁਦੇ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਵਰਤਿਆ ਤੇ ਇਹਨਾਂ ਨੇ ਲੇਟ ਲਤੀਫੀ ਦਾ ਬਿਨਾਂ ਦੱਸੇ ਕਾਰਨ ਬਣਾਇਆ। ਜਿਵੇਂ ਉਦਾਹਰਨ ਦੇ ਤੌਰ ਦੇ ਉੱਤੇ ਵੀ ਇੱਕ ਕਰੋੜ ਰੁਪਈਏ ਦੀ ਚੀਜ਼ ਅੱਜ ਬਣਨੀ ਹੋਵੇ ਉਹ ਜੇ ਛੇ ਮਹੀਨੇ ਦੇ ਵਿੱਚ ਬਣ ਜਾਂਦੀ ਤੇ ਇੱਕ ਕਰੋੜ ਰੁਪਏ ਦੀ ਹੋਊਗੀ, ਪਰ ਜੇ ਉਹੀ ਚੀਜ਼ ਢਾਈ ਤਿੰਨ ਸਾਲਾਂ ਦੇ ਵਿੱਚ ਤਿਆਰ ਹੋਊਗੀ, ਉਦੋਂ ਤੱਕ ਸੀਮੈਂਟ, ਬੱਜਰੀ, ਰੇਤ, ਮਜ਼ਦੂਰੀ ਸਭ ਕੁਝ ਮਹਿੰਗਾ ਹੋ ਗਿਆ ਤੇ ਫਿਰ ਭਾਈ ਉਹ ਹੋ ਸਕਦਾ ਵੀ ਭਾਈ ਢਾਈ ਤਿੰਨ ਕਰੋੜ 'ਚ ਚਲੀ ਜਾਵੇ। ਤੇ ਨੁਕਸਾਨ ਕਿਹਦਾ ਹੋਇਆ? ਸੰਬੰਧਿਤ ਸਰਕਾਰ ਦੇ ਆਰਥਿਕ ਮਹਿਕਮੇ ਦਾ। ਸੋ ਇਹ ਹੈ ਜੀ, ਇਸ ਕਰਕੇ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਹੁਣ ਇਸ ਪਰਚੇ ਦੇ ਵਿੱਚੋਂ ਇਹ ਵੀ ਕਿਵੇਂ ਨਿਕਲਣਗੇ ਵੀ ਸਮਾਂ ਦੱਸੂਗਾ, ਕਿਉਂਕਿ ਜਦੋਂ ਤਾਂ ਦਿੱਲੀ ਦੇ ਵਿੱਚ ਇਹੋ ਜਿਹਾ ਕੁਝ ਹੁੰਦਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਵੀ ਭਾਈ ਸਾਡੇ ਨਾਲ ਬਦਲਾ ਲਓ ਕਾਰਵਾਈ ਕੀਤੀ ਜਾ ਰਹੀ ਹੈ, ਇਹ ਗਲਤ ਕੀਤਾ ਜਾ ਰਿਹਾ। ਤੇ ਜਦੋਂ ਕਿਤੇ ਹੋਰ ਹੁੰਦਾ, Punjab ਦੇ ਵਿੱਚ ਹੁੰਦਾ, ਤੇ ਆਮ ਆਦਮੀ ਪਾਰਟੀ ਕਹਿੰਦੀ ਬਿਲਕੁਲ ਅਸੀਂ ਸਹੀ ਕਰ ਰਹੇ ਹਾਂ। ਹੁਣ ਇਹਦੇ ਵੱਲ ਵੀ ਲੋਕਾਂ ਦਾ ਧਿਆਨ ਟਿਕਿਆ ਹੋਇਆ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਜਥੇਦਾਰ ਦੇ ਸੇਵਾ ਨਿਯਮਾਂ ਸੰਬੰਧੀ ਚੌਂਤੀ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ।
ਹਾਂ ਬਿਲਕੁਲ ਜੀ, ਚੌਂਤੀ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ। ਕਮੇਟੀ ਹੈਗੀ ਬੜੀ ਲੰਮੀ ਚੌੜੀ। ਹੁਣ ਮੇਰੇ ਮੂਹਰੇ ਤਾਂ ਇੱਕ ਇਹ ਵੀ ਸਵਾਲ ਆ ਵੀ ਇਹ ਕਿਸ ਤਰੀਕੇ ਦੇ ਨਾਲ ਆਉਂਦੇ ਸਮੇਂ ਦੇ ਵਿੱਚ ਤੇ ਕੁਛ ਕਰਕੇ ਦਿਖਾਉਣਗੇ, ਇਹ ਕਿਹੜਾ ਤਰੀਕਾ ਹੋਊਗਾ ਜਿਹਦੇ ਕਰਕੇ ਇਹ ਆਉਂਦੇ ਸਮੇਂ ਦੇ ਵਿੱਚ ਅੱਗੇ ਵਧਣਗੇ। ਕਿਉਂਕਿ ਦੇਖੋ, ਜਿੱਥੇ ਸਿੱਖੀ ਦਾ ਮਸਲਾ ਆ ਜੇ ਨਾ, ਉੱਥੇ ਤਾਂ ਮੇਰੀ ਇਹ ਰਾਏ ਬਣੀ ਹੋਈ ਆ ਵੀ ਭਾਈ ਇੱਥੇ ਪੰਜ ਬੰਦੇ ਨਹੀਂ ਇਕੱਠੇ ਹੋ ਕੇ ਬਹਿੰਦੇ, ਇੱਥੇ ਚੌਂਤੀ ਸ਼ਖਸੀਅਤਾਂ ਨੇ, ਚੌਂਤੀ ਵੱਖ-ਵੱਖ ਸ਼ਖਸੀਅਤਾਂ ਨੇ ਆਪਦੇ ਵਿਚਾਰ ਇੱਕ ਸੁਰ ਕਰਕੇ ਕਦੋਂ ਇਹ ਗੱਲ ਪੇਸ਼ ਕਰਨੀ ਵੀ ਭਾਈ ਆਹ ਲਓ ਵੀ ਸਾਡਾ ਖਰੜਾ ਆ, ਇਹਦੇ ਮੁਤਾਬਕ ਜਥੇਦਾਰ ਸਾਹਿਬ ਦੀ ਨਿਯੁਕਤੀ ਹੋਣੀ ਚਾਹੀਦੀ ਆ। ਇਹ ਹੁਣ ਆਉਣ ਵਾਲੇ ਵਕਤ ਨੇ ਬਿਆਨ ਕਰਨਾ, ਕਿਉਂਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਲਾਹਿਆ ਗਿਆ ਸੀ, ਜਦੋਂ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਲਾਹਿਆ ਗਿਆ ਸੀ, ਉਦੋਂ ਬਹੁਤ ਵੱਡੇ ਪੱਧਰ ਦੇ ਉੱਤੇ ਸਵਾਲ ਇਹੀ ਉੱਠਿਆ ਵੀ ਇਹ ਧੋਖਾ, ਇਹ ਧੱਕਾ ਕਿੰਨੀ ਦੇਰ ਤੱਕ ਜਾਰੀ ਰਹੂਗਾ। ਉਦੋਂ ਇਹ ਗੱਲ ਉੱਠੀ ਸੀ ਵੀ ਭਾਈ ਇਹਨਾਂ ਦੇ ਵੱਲੋਂ ਤਾਂ ਗਲਤ ਕੀਤਾ ਜਾ ਰਿਹਾ, ਜਿਹਨੂੰ ਮਰਜ਼ੀ ਬਣਾ ਦਿੰਦੇ, ਜਿਹਨੂੰ ਮਰਜ਼ੀ ਲਾਹ ਦਿੰਦੇ ਆ। ਪਰ ਹੁਣ ਪਤਾ ਲੱਗਾ ਵੀ ਭਾਈ ਇਹਨਾਂ ਦੇ ਵੱਲੋਂ ਇੱਕ ਚੌਂਤੀ ਮੈਂਬਰੀ ਕਮੇਟੀ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਆ, ਉਹਨਾਂ ਨੇ ਚੌਂਤੀ ਮੈਂਬਰੀ ਕਮੇਟੀ ਬਣਾਤੀ ਆ ਜਥੇਦਾਰ ਨੂੰ ਲਾਉਣ ਦੇ ਨਿਯਮਾਂ ਦੇ ਬਾਰੇ, ਜਥੇਦਾਰ ਸਾਹਿਬ ਦੀ ਸੇਵਾ ਦੇ ਨਿਯਮਾਂ ਦੇ ਬਾਰੇ। ਐਡਵੋਕੇਟ ਧਾਮੀ ਹੋਰਾਂ ਨੇ ਲੰਘੇ ਕੱਲ੍ਹ ਇਹ ਗੱਲ ਕਹੀ ਆ ਕਿ ਇਸ ਕਮੇਟੀ 'ਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਇੱਕ ਪ੍ਰਤੀਨਿਧੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਦਾ ਇੱਕ ਪ੍ਰਤੀਨਿਧੀ, ਬਾਬਾ ਹਰਨਾਮ ਸਿੰਘ ਖਾਲਸਾ ਪ੍ਰਧਾਨ ਦਮਦਮੀ ਟਕਸਾਲ, ਤੇ ਅਗਲੀ ਗੱਲ ਹੈ ਜੀ ਕਿ ਬਾਬਾ ਨਿਹਾਲ ਸਿੰਘ ਹਰੀਆਂ ਵੇਲਾਂ ਵਾਲੇ, ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਉਹ ਨੇ ਜਿਹੜੇ, ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲਾ ਉਹ ਹੈਗੇ ਆ। ਫਿਰ ਇਸ ਤੋਂ ਇਲਾਵਾ ਬਾਬਾ ਕਸ਼ਮੀਰ ਸਿੰਘ ਪ੍ਰਧਾਨ ਸੰਪਰਦਾ ਕਾਰ ਸੇਵਾ ਭੂਰੀ ਵਾਲੇ, ਬਾਬਾ ਤੇਜਾ ਸਿੰਘ ਆ, ਮਹੰਤ ਰਮਿੰਦਰ ਦਾਸ ਆ, ਮਹੰਤ ਪ੍ਰੀਤਪਾਲ ਸਿੰਘ ਮਿੱਠਾ ਟਿਵਾਣਾ ਸੇਵਾ ਪੰਥੀ, ਬਾਬਾ ਸੇਵਾ ਸਿੰਘ ਰਾਮਪੁਰ ਖੇੜਾ ਤੇ ਹੋਰ ਵੀ ਕਈ ਸ਼ਖਸੀਅਤਾਂ। ਕਹਿਣ ਦਾ ਭਾਵ ਇਹ ਆ, ਗਿਆਨੀ ਪਿੰਦਰਪਾਲ ਸਿੰਘ ਨੂੰ ਵੀ ਇਹਦੇ 'ਚ ਸ਼ਾਮਲ ਕੀਤਾ ਗਿਆ, ਭਾਈ ਮਹਿੰਦਰ ਸਿੰਘ ਨੂੰ ਵੀ ਸ਼ਾਮਲ ਕੀਤਾ ਗਿਆ ਜਿਹੜੇ ਕਿ ਗੁਰੂ ਨਾਨਕ ਨਿਸ਼ਕਾਮ ਸੇਵਾ ਜਥਾ ਯੂਕੇ ਆ, ਬੀਬੀ ਇੰਦਰਜੀਤ ਕੌਰ ਪਿੰਗਲਵਾੜੇ ਇਹਨਾਂ ਨੂੰ ਵੀ ਸ਼ਾਮਲ ਕੀਤਾ ਗਿਆ, ਡਾਕਟਰ ਕਰਮਜੀਤ ਸਿੰਘ ਆ ਜਿਹੜੇ ਤੇ ਉਹਨਾਂ ਨੂੰ ਸ਼ਾਮਲ ਕੀਤਾ ਗਿਆ। ਫਿਰ ਇਸ ਤੋਂ ਇਲਾਵਾ doctor Pritpal Singh, doctor Balkar Singh, doctor ਹੋਰ ਕਈ ਹੈਗੀਆਂ ਸ਼ਖਸੀਅਤਾਂ ਜਿਹਨਾਂ ਨੂੰ ਸ਼ਾਮਲ ਕੀਤਾ ਗਿਆ। ਪਰ ਇਹ ਸਾਰੀਆਂ ਸ਼ਖਸੀਅਤਾਂ ਇਕਸੁਰ ਹੋ ਕੇ ਕਦੋਂ ਤੇ ਕਿਵੇਂ ਆਪਣਾ ਜਿਹੜਾ ਉਹ ਖਰੜਾ ਪੇਸ਼ ਕਰਨਗੀਆਂ ਵੀ ਭਾਈ ਸੇਵਾ ਦੇ ਲਈ ਜਥੇਦਾਰ ਨਿਯੁਕਤ ਇਉਂ ਕੀਤਾ ਜਾਵੇ, ਜੇ ਹਟਾਉਣ ਦੀ ਲੋੜ ਆ ਤਾਂ ਪ੍ਰਕਿਰਿਆ ਦੇ ਵਿੱਚ ਆਹ ਆਹ ਗੱਲ ਸ਼ਾਮਲ ਕੀਤੀ ਜਾਵੇ। ਇਹ ਕਿੰਨੀ ਕੁ ਦੇਰ ਦੇ ਵਿੱਚ ਸਾਰਾ ਕੁਝ ਹੋਊਗਾ, ਇਹਦੇ ਵੱਲ ਹੁਣ ਲੋਕਾਂ ਦਾ ਧਿਆਨ ਟਿਕਿਆ ਰਹਿਣਾ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਨਜਾਇਜ਼ ਮਾਈਨਿੰਗ ਦਾ ਮੁੱਦਾ ਹਜੇ ਵੀ ਹੱਲ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਪੁਲਿਸ ਵੱਲੋਂ ਨਜਾਇਜ਼ ਮਾਈਨਿੰਗ ਕਰਨ ਵਾਲੇ ਅੱਠ ਕਾਬੂ ਕੀਤੇ ਗਏ ਨੇ।
ਹਾਂ ਬਿਲਕੁਲ ਜੀ, ਪੁਲਿਸ ਨੇ ਅੱਠ ਜਣੇ ਕਾਬੂ ਕੀਤੇ ਜਿਹੜੇ ਕਿ ਨਜਾਇਜ਼ ਮਾਈਨਿੰਗ ਕਰਦੇ ਆ ਤੇ ਇਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤੇ ਹੁਣ ਗ੍ਰਿਫਤਾਰੀ ਤੋਂ ਬਾਅਦ ਤੇ ਇਹਨਾਂ ਦੇ ਕੋਲੋਂ ਕੀ ਕੀ ਖੁਲਾਸੇ ਹੋਣਗੇ ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਮੋਗਾ ਦੀ ਪੁਲਿਸ ਨੇ ਅੱਠ ਜਣੇ ਗ੍ਰਿਫਤਾਰ ਕੀਤੇ ਆ। ਪਤਾ ਲੱਗਾ ਜੀ ਕਿ ਇਹਨਾਂ ਦੇ ਕੋਲੋਂ ਇੱਕ ਜੇਸੀਬੀ ਮਸ਼ੀਨ ਤੇ ਪੰਜ ਰੇਤ ਨਾਲ ਭਰੇ ਟਰਾਲੇ ਆ ਉਹ ਤੇ ਕੋਈ ਹੋਰ ਨਿੱਤ ਸੁੱਖ ਸਮਾਨ ਮਿਲੇ ਆ ਵੀ ਜਿਨ੍ਹਾਂ ਦੇ ਰਾਹੀਂ ਪਤਾ ਲੱਗਦਾ ਜੀ ਕਿ ਇਹ ਬੰਦੇ ਹੇਰਾਫੇਰੀਆਂ ਕਿਵੇਂ ਕਰਦੇ ਸੀ, ਇਹ ਬੰਦੇ ਕਿਸ ਤਰੀਕੇ ਨਾਲ ਧੱਕਾ ਕਰਦੇ ਸੀ, ਕਿਵੇਂ ਇਹ ਨਜਾਇਜ਼ ਮਾਈਨਿੰਗ ਕਰਦੇ ਆ। ਸੋ ਇਹ ਜਾਣਕਾਰੀ ਸਾਹਮਣੇ ਆਈ ਆ। ਚਲੋ ਵੇਖਦੇ ਆ ਭਾਈ ਇਹਦੇ ਵਿੱਚੋਂ ਹੁਣ ਹੋਰ ਕੀ ਕੀ ਵੇਰਵੇ ਸਾਹਮਣੇ ਆਉਂਦੇ ਆ, ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਨਜਾਇਜ਼ ਮਾਈਨਿੰਗ ਦਾ ਮੁੱਦਾ ਪਹਿਲਾਂ ਵੀ ਬਹੁਤ ਵੱਡਾ ਸੀ, ਨਜਾਇਜ਼ ਮਾਈਨਿੰਗ ਵਾਲਾ ਮੁੱਦਾ ਅੱਜ ਵੀ ਬਹੁਤ ਵੱਡਾ। ਮੈਨੂੰ ਕੇਜਰੀਵਾਲ ਸਾਹਿਬ ਦੀ ਉਹ ਵੀ ਗੱਲ ਚੇਤੇ ਰਹਿੰਦੀ ਆ ਜਿਹਦੇ ਵਿੱਚ ਉਹ ਕਹਿੰਦੇ ਸੀ ਕਿ ਅਗਰ ਹਮਾਰੀ ਸਰਕਾਰ Punjab ਮੇਂ ਲਾਓਗੇ तो हम एक साल में रेत की माइनिंग से बीस हजार करोड़ रुपया सरकारी खजाने में डालेंगे, क्योंकि हमें पता है कि Punjab को बचाना कैसे है। ਉਹ ਤਾਂ ਜੀ ਹੁਣ ਸਾਢੇ ਤਿੰਨ ਸਾਲ ਹੋ ਗਏ ਆ, ਆਇਆ ਤਾਂ ਇੱਕ ਹਜ਼ਾਰ ਕਰੋੜ ਵੀ ਨਹੀਂ ਗਾ ਤੇ ਆਉਣਾ ਹੁਣ ਤੱਕ ਸੱਤਰ ਹਜ਼ਾਰ ਕਰੋੜ ਚਾਹੀਦਾ ਸੀ ਇਸ ਹਿਸਾਬ ਦੇ ਨਾਲ। ਸੋ ਇਹ ਹੈ ਜੀ ਕਿ ਮਾਮਲਾ ਉੱਥੇ ਦਾ ਉੱਥੇ ਹੀ ਖੜਾ ਜੀ।
ਜੀ ਟਹਿਣਾ ਸਾਹਿਬ, ਲੁਧਿਆਣੇ ਤੋਂ ਬੜਾ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਜੀ। ਲੁਧਿਆਣੇ 'ਚ ਵੀ ਕਹਿੰਦੇ ਨੀਲੇ ਡਰਮ ਦੇ ਵਿੱਚ ਲਾਸ਼ ਮਿਲੀ ਹੈ।
ਹਾਂ ਬਿਲਕੁਲ ਜੀ, ਲੁਧਿਆਣੇ ਦੇ ਵਿੱਚ ਸ਼ੇਰਪੁਰ ਇਲਾਕਾ ਤੇ ਇੱਥੋਂ ਪਤਾ ਲੱਗਾ ਜੀ ਕਿ ਇੱਕ ਨੀਲੇ ਡਰਮ ਦੇ ਵਿੱਚੋਂ ਲਾਸ਼ ਮਿਲੀ ਆ। ਲੁਧਿਆਣੇ ਦੇ ਸ਼ੇਰਪੁਰ ਇਲਾਕੇ ਦੇ ਵਿੱਚੋਂ ਇਹ ਸਾਰੀ ਘਟਨਾ ਸਾਹਮਣੇ ਆਈ ਆ। ਇੱਥੇ ਲੋਕਾਂ ਨੂੰ ਬਦਬੂ ਆਈ ਤੇ ਜਿਹਦੇ ਕਰਕੇ ਉਹਨਾਂ ਨੇ ਪੁਲਿਸ ਨਾਲ ਸੰਪਰਕ ਕੀਤਾ ਤੇ ਪੁਲਿਸ ਨੇ ਇੱਥੇ ਆ ਕੇ ਕਹਿੰਦੇ ਜੀ ਕਾਰਵਾਈ ਕੀਤੀ ਆ ਤੇ ਇਹ ਵੇਰਵੇ ਸਾਹਮਣੇ ਆਏ ਆ। ਦੂਜੀ ਗੱਲ ਇਹ ਹੈ ਜੀ ਕਿ ਇਹ ਬੰਦਾ ਕੌਣ ਆ, ਹੁਣ ਇਹਦੀ ਪੜਤਾਲ ਹੋਊਗੀ। ਕਹਿੰਦੇ ਵੀ ਨੀਲੇ ਡਰਮ ਦੇ ਵਿੱਚ ਇਹਦੀ ਲਾਸ਼ ਸੀਗੀ ਤੇ ਹੋ ਸਕਦਾ ਵੀ ਪੁਰਾਣੀ ਲਾਸ਼ ਹੋਵੇ ਜਾਂ ਕਦੋਂ ਦੀ ਇਹ ਰੱਖੀ ਪਈ ਸੀ। ਇਹਦੇ ਪੈਰਾਂ ਨੂੰ ਰੱਸੀ ਬੰਨੀ ਸੀ, ਗਲ ਨੂੰ ਵੀ ਰੱਸੀ ਬੰਨੀ ਸੀ। ਤੇ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਆਮ ਵਾਪਰੀ ਜਾਂਦੀਆਂ, ਕਦੇ ਕਿਤੋਂ ਕੋਈ ਲਾਸ਼ ਮਿਲਦੀ ਆ, ਕਦੇ ਕਿਤੋਂ ਕੋਈ ਲਾਸ਼ ਮਿਲਦੀ ਆ, ਕਦੇ ਕੁਝ ਵਾਪਰ ਜਾਂਦਾ, ਕਦੇ ਕੁਝ ਵਾਪਰ ਜਾਂਦਾ। ਬੜੀਆਂ ਦੁਖਦਾਈ ਖਬਰਾਂ ਹੈਗੀਆਂ। ਇਹਦੇ ਪਿੱਛੇ ਕਾਰਨ ਕੀ ਆ, ਕਹਾਣੀ ਕੀ ਆ, ਇਹ ਬੰਦਾ ਕੌਣ ਆ, ਕਿਹਨੇ ਕਤਲ ਕੀਤਾ, ਕਿਹਨੇ ਮਾਰਿਆ, ਇਹ ਹੁਣ ਪੁਲਿਸ ਪੜਤਾਲ ਤੋਂ ਬਾਅਦ ਦੱਸ ਸਕਦੀ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੋ ਪਹੀਆ ਵਾਹਨ ਚਾਲਕਾਂ ਲਈ ਵੀ ਟੋਲ ਟੈਕਸ ਸ਼ੁਰੂ ਕਰ ਦਿੱਤਾ ਗਿਆ।
ਦੇਖੋ, ਪਹਿਲਾਂ ਤਾਂ ਖਬਰ ਇਹੀ ਆਈ ਸੀ ਕਿ ਦੋ ਪਹੀਆ ਵਾਹਨ ਚਾਲਕ ਆ ਜਿਹੜੇ ਉਹ ਵੀ ਟੰਗੇ ਗਏ। ਮੈਂ ਟੰਗੇ ਗਏ ਸ਼ਬਦ ਤਾਂ ਵਰਤਦਾ ਕਿਉਂਕਿ ਇਸ ਤਰੀਕੇ ਦੇ ਨਾਲ ਨਾ ਬਈ ਇਹ ਖਬਰਾਂ ਅਕਸਰ ਆਉਂਦੀਆਂ ਰਹਿੰਦੀਆਂ ਨੇ ਵੀ ਭਾਈ ਕਦੇ ਇਹਦੇ ਟੋਲ ਦੇ ਵਿੱਚ ਵਾਧਾ ਕਰਤਾ, ਕਦੇ ਉਹਦੇ ਟੋਲ 'ਚ ਵਾਧਾ ਕਰਤਾ, ਇਹੋ ਜਿਹੀਆਂ ਗੱਲਾਂ ਆਈ ਜਾਂਦੀਆਂ ਸਾਹਮਣੇ। ਤੇ ਹੁਣ ਪਰ ਜਦੋਂ ਖਬਰ ਆਈ ਨਾ ਕੱਲ੍ਹ, ਮੈਂ ਵੀ ਹੈਰਾਨ ਰਹਿ ਗਿਆ ਇਸ ਗੱਲ ਦੇ ਉੱਤੇ ਵੀ ਭਾਈ ਆ ਕੀ ਚੰਦ ਚੜ੍ਹ ਗਿਆ ਵੀ ਜਿਹੜੇ ਦੋ ਪਹੀਆ ਵਾਹਨ ਵਾਲੇ ਸਕੂਟਰ ਮੋਟਰਸਾਈਕਲ ਵਾਲੇ, ਉਹਨਾਂ ਨੂੰ ਵੀ ਕਹਿੰਦੇ ਜੀ ਨੈਸ਼ਨਲ ਟੋਲ ਪਲਾਜ਼ਾ ਤੋਂ ਲੰਘਣ ਦੇ ਵੇਲੇ ਤੇ ਦੇਣਾ ਪਿਆ ਕਰੂਗਾ ਜੀ ਟੈਕਸ।
ਪਰ ਬਾਅਦ ਦੇ ਵਿੱਚ ਖਬਰ ਇੱਕ ਹੋਰ ਆ ਗਈ, ਨਿਤਿਨ ਗਡਕਰੀ ਹੋਰਾਂ ਨੇ ਟਵੀਟ ਕਰਕੇ ਗੱਲ ਕਹੀ ਹੈ ਕਿ ਇਹ ਖਬਰ ਸਹੀ ਨਹੀਂ ਆ। ਚਲੋ ਇਹ ਕਦੇ ਵੀ ਸਹੀ ਨਾ ਹੋਵੇ ਜੀ, ਇੱਕ ਤਾਂ ਗੱਲ ਇਹ ਆ, ਪਰ ਜਿਹੜੀ ਪਹਿਲਾਂ ਖਬਰ ਆਈ ਸੀ ਮੀਡੀਆ ਦੇ ਵਿੱਚ ਉਹਦਾ ਵੇਰਵਾ ਇਹ ਸੀ ਕਿ ਕੇਂਦਰ ਦੀ ਸਰਕਾਰ ਦੇ ਮੁਤਾਬਕ ਪੰਦਰਾਂ ਜੁਲਾਈ ਤੋਂ ਨਿਯਮ ਬਣ ਗਿਆ ਕਿ ਜੇਕਰ ਤੁਸੀਂ ਟੋਲ ਰੋਡ ਕ੍ਰੋਸ ਕਰਨੀ ਹੈਗੀ ਹੈ ਜੀ ਮੋਟਰਸਾਈਕਲ ਤੇ ਵੀ, ਤਾਂ ਜਿਵੇਂ car, jeep, scooter, bus, truck ਦਾ ਲੱਗਦਾ ਟੈਕਸ ਉਸ ਤਰੀਕੇ ਨਾਲ ਲੱਗਿਆ ਕਰੂਗਾ। ਲੋਕਾਂ ਦੇ ਵੱਡੇ ਹਿੱਸੇ ਨੇ ਗੱਲ ਕਹੀ ਵੀ ਇਸ ਤੋਂ ਬਾਅਦ ਫਿਰ ਤੁਸੀਂ ਸਾਈਕਲ ਤੇ ਵੀ ਲਾ ਦੋਗੇ, ਫਿਰ ਪੈਦਲ ਲੰਘਣ ਵਾਲੇ ਤੇ ਵੀ ਲਾ ਦਿਓ। ਸੋ ਇਹ ਆ, ਪਰ ਲੋਕਾਂ ਨੂੰ ਡਰ ਵੀ ਸੀਗਾ ਵੀ ਭਾਈ ਕਿਤੇ ਗੱਲ ਸੱਚੀ ਨਾ ਹੋਵੇ, ਪਰ ਫਿਲਹਾਲ ਇਹ ਗੱਲ ਝੂਠੀ ਪ੍ਰਤੀਤ ਹੁੰਦੀ ਹੈ ਜੀ।
ਜੀ, ਤੇ ਟਹਿਣਾ ਸਾਹਿਬ, ਹਿਮਾਚਲ ਪ੍ਰਦੇਸ਼ ਦੇ ਵਿੱਚ ਕਹਿੰਦੇ ਬੱਦਲ ਵੀ ਫਟ ਗਏ ਜੀ ਤੇ ਹੁਣ ਤੱਕ ਪੰਜ ਮੌਤਾਂ ਹੋ ਗਈਆਂ।
ਹਾਂ ਬਿਲਕੁਲ ਜੀ, ਹਿਮਾਚਲ ਪ੍ਰਦੇਸ਼ ਦੇ ਵਿੱਚ ਬੱਦਲ ਫਟਿਆ, ਜਿਹਦੇ ਕਰਕੇ ਪਤਾ ਲੱਗਾ ਜੀ ਕਿ ਪੰਜ ਮੌਤਾਂ ਹੋਈਆਂ। ਹਿਮਾਚਲ ਪ੍ਰਦੇਸ਼, ਗੁਜਰਾਤ, ਮੱਧ ਪ੍ਰਦੇਸ਼, ਯੂਪੀ ਤੇ ਕਈ ਹੋਰ ਥਾਵਾਂ ਤੇ ਲਗਾਤਾਰ ਮੀਂਹ ਪੈਣ ਦੇ ਕਰਕੇ ਤੇ ਨੁਕਸਾਨ ਹੋਇਆ ਤੇ ਸਭ ਤੋਂ ਵੱਧ ਨੁਕਸਾਨ ਹਿਮਾਚਲ ਪ੍ਰਦੇਸ਼ ਦੇ ਵੱਲ ਹੋਇਆ। ਉੱਥੇ ਪਤਾ ਇਹ ਲੱਗਾ ਜੀ ਕਿ ਜਿਹੜਾ ਨੁਕਸਾਨ ਹੋਇਆ ਉਹ ਇਸ ਕਰਕੇ ਹੋ ਗਿਆ ਕਿਉਂਕਿ ਉੱਥੇ ਬੱਦਲ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਪੰਜ ਵਾਰ ਫਟਿਆ, ਉਹਦੇ ਵਿੱਚ ਪੰਜ ਲੋਕਾਂ ਦੀ ਮੌਤ ਹੋ ਗਈ ਹੈ ਤੇ ਸੱਤ ਲੋਕ ਹਾਲੇ ਤੱਕ ਲਾਪਤਾ। ਤੇ ਕਹਿਣ ਦਾ ਭਾਵ ਹੈ ਜੀ ਕਿ ਕੁਦਰਤ ਦੀ ਕਰੋਪੀ ਲਾ ਲਈਏ। ਉੱਦਾਂ ਜੇ ਆਪਾਂ Punjab ਦੀ ਗੱਲ ਕਰੀਏ, Punjab ਦੇ ਵਿੱਚ ਵੀ ਮੀਂਹ ਪੈ ਹਟਿਆ, ਪਰ ਮੀਂਹ ਪੈਣ ਦੇ ਬਾਵਜੂਦ Punjab ਦੇ ਵਿੱਚ ਗਰਮੀ ਜ਼ੋਰਾਂ ਦੇ ਉੱਤੇ ਆ। ਤੇ ਅੱਜ ਵੀ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ ਇਸ ਵੇਲੇ ਬੱਦਲਵਾਈ ਜੀ ਹੈਗੀ ਆ ਤੇ ਉੱਦਾਂ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ Punjab ਦੇ ਵਿੱਚ ਵੀ ਜ਼ਬਰਦਸਤ ਮੀਂਹ ਪੈਣਾ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਬਹੁਤ ਧੰਨਵਾਦ।